Friends, welcome back to my channel. ਤੇ ਮੈਂ ਆ ਭਾਰਤੀ। ਤੇ ਦੁਪਹਿਰ ਹੋ ਗਈ ਆ, 1:30 ਵੱਜ ਗਿਆ ਮੇਰੇ ਲਈ, ਪਰ ਸਵੇਰ ਆ ਕਿਉਂਕਿ ਮੈਂ ਅੱਜ ਲੇਟ ਉੱਠੀ 11 ਵਜੇ। ਤੇ ਹੁਣ ਮੈਂ ਆਈ ਆ ਕੱਪੜੇ ਧੋਣ, ਪਰ ਬਾਰਿਸ਼ ਹੁੰਦੀ ਪਈ ਆ ਤੇ ਕੱਪੜੇ ਧੋਣੇ ਜ਼ਰੂਰੀ ਆ ਕਿਉਂਕਿ ਫਿਰ ਸੁੱਕਦੇ ਨਹੀਂ ਆ। ਤੇ ਇੱਧਰ ਵੀ ਪੂਰੀ ਬਾਲਕਨੀ ਖਰਾਬ ਹੋ ਗਈ ਹੋਣੀ ਆ। ਕਿਉਂਕਿ ਇੱਧਰ ਉੱਪਰ ਬਣਿਆ ਹੋਇਆ ਡਿਜ਼ਾਈਨ, ਇਹਦੇ ਕਰਕੇ ਨਾ ਗਿੱਲੀ ਹੋ ਜਾਂਦੀ ਸਾਰੀ। ਤੇ ਪਲਾਂਟਸ ਵੀ ਵਧੀਆ ਗਰੋਥ ਹੋ ਗਈ ਇਹਨਾਂ ਦੀ। ਤੇ ਮੈਂ ਹੁਣ ਕੱਪੜੇ ਧੋ ਲਵਾਂ, ਫਿਰ ਖਾਣੀ ਰੋਟੀ, ਕਿਉਂਕਿ ਮੈਂ ਰੋਟੀ ਵੀ ਨਹੀਂ ਖਾਧੀ ਸਵੇਰ ਦੀ। ਆਹ ਵਾਲੇ ਨਾ ਫੁੱਲ ਬਹੁਤ ਸੋਹਣੇ ਨਿਕਲਨੇ ਆ, ਪੀਲੇ ਪੀਲੇ ਰੰਗ ਦੇ, ਮਤਲਬ ਆਫ ਵਾਈਟ। ਬੋਰਿੰਗ ਜਿਹੇ ਹੋ ਗਏ ਆ, ਪਤਾ ਨਹੀਂ ਕਿਉਂ, ਮਤਲਬ ਧੁੱਪ ਨਹੀਂ ਨਿਕਲਦੀ ਸ਼ਾਇਦ ਇਸ ਕਰਕੇ। ਤੇ ਮੈਂ ਹੁਣ ਫਟਾਫਟ ਕੱਪੜੇ ਧੋ ਲਵਾਂ। ਮੈਂ ਕੱਲ੍ਹ ਹੇਅਰ ਵਾਸ਼ ਕੀਤੇ ਸੀ ਰਾਤੀ ਤੇ ਇੱਦਾਂ ਹੀ ਆ, ਮੈਂ ਕੌਮ ਵੀ ਨਹੀਂ ਕੀਤੀ, ਇੱਦਾਂ ਹੀ ਜੂੜਾ ਕੀਤਾ ਹੋਇਆ ਆ ਉਹਦਾ। ਤੇ ਹੁਣ ਮੈਂ ਕੌਮ ਵੀ ਕਰੂੰਗੀ। ਪਹਿਲਾਂ ਮੈਂ ਕੱਪੜੇ ਭਿਉਂ ਲਵਾਂ, ਫਿਰ ਉਸ ਤੋਂ ਬਾਅਦ ਕਰਦੀ ਹਾਂ। ਹੋ ਗਈ ਹਾਂ ਤਿਆਰ ਤੇ ਟਾਈਮ ਹੋ ਗਿਆ 2:15 ਵਜੇ ਦਾ ਤੇ ਮੈਂ ਹਜੇ ਤੱਕ ਰੋਟੀ ਨਹੀਂ ਖਾਧੀ। ਤੇ ਮੰਮੀ ਨੇ ਨਾ ਕੋਈ ਦਾਲ ਸਬਜ਼ੀ ਨਹੀਂ ਬਣਾਈ, ਜਿਹੜੀ ਪਈ ਆ ਉਹੀ ਆ, ਮੈਂ ਖਾਣੀ ਨਹੀਂ ਤੇ ਮੈਂ ਮੈਗੀ ਬਣਾ ਕੇ ਖਾਊਂਗੀ। ਤੇ ਬਾਰਿਸ਼ ਅਜੇ ਤੱਕ ਨਹੀਂ ਹਟੀ। ਮੈਂ ਸੋਚਿਆ ਸੀਗਾ ਕਿ ਚਲੋ ਹਟ ਜੂਗੀ ਤਾਂ ਮੈਂ ਕੱਪੜੇ ਧੋ ਦਿੱਤੇ ਆਪਣੇ ਵੀ, ਬੱਚੇ ਦੇ ਵੀ, ਤੇ ਹੁਣ ਸੁੱਕਣੇ ਪਾਉਣ ਦੀ ਪ੍ਰੋਬਲਮ ਆ। ਤੇ ਬਾਰਿਸ਼ ਅਜੇ ਤੱਕ ਬੰਦ ਨਹੀਂ ਹੋਈ। ਤੇ ਮੇਰੇ ਨਾ ਆਈਬ੍ਰੋ ਜਿਹੜੇ ਆ, ਮੈਂ ਹੁਣ ਧਿਆਨ ਦਿੱਤਾ ਕਿ ਪ੍ਰੈਗਨੈਂਸੀ ਦੇ ਵਿੱਚ ਨਾ ਇਹ ਸਾਰੇ ਇੱਥੋਂ ਝੜ ਗਏ ਆ ਵਾਲ। ਤੇ ਹੁਣ ਮੈਨੂੰ ਲੱਗਦਾ ਕਿ ਆਈਬ੍ਰੋ ਪੈਨਸਿਲ ਯੂਜ਼ ਕਰਨੀ ਪਿਆ ਕਰਨੀ ਆ, ਕਿਉਂਕਿ ਮੈਂ ਆਈਬ੍ਰੋ ਤਾਂ ਬਣਾਏ ਨਹੀਂ। ਤੇ ਮੈਂ ਉਹੀ ਦੇਖੀ ਜਾਂਦੀ ਕਿ ਮੇਰੇ ਵਾਲ ਇੱਥੇ ਇੱਦਾਂ ਅਜੀਬ ਜਿਹਾ ਕਿਉਂ ਲੱਗਦਾ ਜਦੋਂ ਮੈਂ ਇੱਦਾਂ ਸਾਈਡ ਤੋਂ ਦੇਖਦੀ ਹਾਂ। ਤੇ ਮੇਰੇ ਸਾਰੇ ਵਾਲ ਉੜ ਗਏ ਇੱਥੋਂ। ਗਰੋਥ ਇੰਨੇ ਡਾਰਕ ਸੀਗੇ, ਇੰਨੀ ਵਧੀਆ ਗਰੋਥ ਸੀ। ਪਤਾ ਨਹੀਂ ਕਾਫੀ ਦਿਨ ਹੋ ਗਏ ਮੈਂ ਆਈਬ੍ਰੋ ਵੀ ਨਹੀਂ ਕੀਤੀ, ਧਿਆਨ ਨਹੀਂ ਦਿੱਤਾ। ਤੇ ਹੁਣ ਮੈਂ ਅੱਜ ਨਾ ਲੋਸ਼ਨ ਲਗਾਇਆ ਫੇਸ ਤੇ, ਤਾਂ ਹੁਣ ਮੈਂ ਦੇਖਿਆ ਤੇ ਪੂਰੇ ਵਾਲ ਮੇਰੇ ਇੱਥੋਂ ਉੜੇ ਪਏ ਆ। ਤੇ ਸਹੀ ਗੱਲ ਆ, ਮਾਂ ਬਣਨਾ ਸੌਖੀ ਗੱਲ ਨਹੀਂ ਹੈਗੀ। ਤੇ ਟਾਈਮ ਹੋ ਗਿਆ ਸ਼ਾਮ ਦਾ, ਰਾਤ ਦਾ 6:30 ਹੋ ਗਿਆ ਤੇ ਮੈਂ ਬਣਾਉਣ ਲੱਗੀ ਆਲੂ ਮਟਰ। ਤੇ ਅੱਜ ਜਿਹੜੇ ਆਲੂ ਮਟਰ ਆ ਨਾ, ਇਹ ਮਤਲਬ ਜਿਹੜੇ ਮਟਰ ਆ, ਇਹ ਸਾਡੇ ਪਲਾਟ ਦੇ ਆ। ਕਾਫੀ ਦਿਨਾਂ ਤੋਂ ਤੋੜਨ ਵਾਲੇ ਸੀਗੇ। ਮੈਂ ਮੰਮੀ ਉਹਨਾਂ ਨੂੰ ਕਿਹਾ ਵੀ ਸੀ ਕਿ ਨਾ ਤੋੜਿਓ, ਮੈਂ ਤੋੜੂੰਗੀ। ਇੰਨੇ ਸਾਰੇ ਮਟਰ ਨਿਕਲੇ ਆ ਹਜੇ, ਮਤਲਬ ਹੋਰ ਵੀ ਹੈਗੇ ਆ। ਤੇ ਗੋਭੀ ਵੀ ਲੱਗੀ ਹੋਈ ਆ, ਤੇ ਫੁੱਲ ਗੋਭੀ ਵੀ ਲੱਗੀ ਹੋਈ ਆ, ਤੇ ਆ ਬੰਦ ਗੋਭੀ, ਇਹ ਵੀ ਘਰ ਦੀ ਗੋਭੀ ਆ। ਤੇ ਮੈਂ ਕਿਸੇ ਦਿਨ ਹੁਣ, ਕਿਉਂਕਿ ਮੈਂ ਸ਼ਿਲੇ ਵਿੱਚ ਸੀ, ਜਾ ਨਹੀਂ ਸਕਦੀ ਸੀਗੀ, ਤੇ ਹੁਣ ਮੈਂ ਦੇਖੂੰਗੀ ਕਿਸੇ ਦਿਨ ਜਾ ਕੇ ਪਲਾਟ 'ਚ ਤੇ ਕੀ ਕੀ ਬਣਿਆ ਹੋਇਆ, ਕਿਉਂਕਿ ਮੈਨੂੰ ਪੂਰੇ ਡੇਢ ਤੋਂ ਜ਼ਿਆਦਾ ਮਹੀਨਾ ਹੋ ਗਿਆ ਮੈਂ ਗਈ ਨਹੀਂ ਉੱਥੇ। ਤੇ ਪਹਿਲਾਂ ਦੀ ਗਈ ਹੋਈ, ਪਹਿਲੇ ਵੀ ਮੈਂ ਘੱਟ ਹੀ ਜਾਂਦੀ ਸੀਗੀ, ਤੇ ਮੈਨੂੰ ਲੱਗਦਾ 2 ਹੀ ਮਹੀਨੇ ਹੋ ਗਏ ਹੋਣੇ। ਤੇ ਹੁਣ ਅੱਜ ਬਣਾਉਣੇ ਆ ਆਲੂ ਮਟਰ। ਤੇ ਮਟਰ ਮੰਮੀ ਨੇ ਕੱਢ ਦਿੱਤੇ, ਮੈਨੂੰ ਲੱਗਦਾ ਆਲੂ ਮੰਮੀ ਨੇ ਛਿੱਲੇ ਨਹੀਂ ਆ, ਤੇ ਮੈਂ ਤੜਕਾ ਲਾਉਂਦੀ ਪਹਿਲਾਂ। ਤੇ ਆਲੂ ਮਟਰ ਦੇ ਨਾਲ ਬਣਾਉਣੇ ਆ ਅੱਜ ਚੌਲ। ਤੇ ਇਹ ਵਾਲੇ ਜਿਹੜੇ ਬਿਰਿਆਨੀ ਵਾਲੇ ਚੌਲ ਉਹ ਆ। ਤੇ ਮੈਂ ਮਸਾਲਾ ਜਿਹੜਾ ਉਹ ਪਾ ਲਿਆ। ਤੇ ਚੌਲ ਭਿੰਦੇ ਹੋਏ ਆ, ਜਿਹੜਾ ਵਿੱਚ ਸਾਬਤ ਮਸਾਲਾ ਉਹ ਯੂਜ਼ ਕੀਤਾ ਤੇ ਜੀਰਾ ਤੇ ਨਮਕ, ਹੋਰ ਕੁਛ ਨਹੀਂ ਪਾਇਆ। ਤੇ ਉਸ ਤੋਂ ਇਲਾਵਾ ਜਿਹੜੀ ਪੁਲਾੜ ਦੀ ਸਬਜ਼ੀ ਆ, ਮਤਲਬ ਗੋਭੀ ਆ, ਇਹਨੂੰ ਕੱਟਾਂਗੇ ਸੈਲਡ ਦੇ ਵਿੱਚ, ਕਿਉਂਕਿ ਇਹਦੀ ਸਬਜ਼ੀ ਤਾਂ ਮੈਂ ਖਾਣੀ ਨਹੀਂ ਅਸੀਂ ਤੇ ਕੱਚੀ ਖਾਣੀ ਪਸੰਦ ਕਰਦੇ। ਤੇ ਰਾਤ ਦੀ ਤਿਆਰੀ ਵੀ ਕਰ ਲਈ ਮੈਂ, ਰਾਤ ਨੂੰ ਜਿਹੜਾ ਫੀਡ।
ਤੇ ਮੈਂ ਹੁਣ ਰੋਟੀ ਖਾ ਲਈ ਆ ਤੇ ਹੁਣ ਬਣਾਉਣ ਲੱਗੀ ਸੇਮੀਆਂ। ਤੇ ਬੈਨੀ ਹੈਗਾ ਮੰਮੀ ਦੇ ਕੋਲ ਤੇ ਪਹਿਲੇ ਮੇਰੇ ਕੋਲ ਸੀਗਾ, ਫਿਰ ਮੈਂ ਰੋਟੀ ਖਾਣੀ ਸੀ ਤੇ ਰੋਟੀ ਖਾ ਕੇ ਤਾਂ ਹੁਣ ਬਸ ਲੱਗੀ ਬਣਾਉਣ। ਵਲੌਗ ਮੇਰਾ ਲੇਟ ਹੋਇਆ ਕਿਉਂਕਿ ਬੈਨੀ ਨਾ ਥੋੜਾ ਠੀਕ ਨਹੀਂ ਸੀ, ਉਹਨੇ ਦੋ ਵਾਰੀ ਉਲਟੀ ਕਰ ਦਿੱਤੀ। ਫਿਰ ਮੈਂ ਇਹਨੂੰ ਮੈਡੀਸਨ ਦਿੱਤੀ ਆ, ਹੁਣ ਥੋੜਾ ਠੀਕ ਆ। ਤੇ ਰਾਤ ਪਤਾ ਨਹੀਂ ਕਿੱਦਾਂ ਕਰਨੀ ਉਹਨੇ, ਤੇ ਬਸ ਠੀਕ ਹੀ ਰਵੇ, ਮੈਨੂੰ ਡਰ ਬੜਾ ਲੱਗਦਾ। ਤੇ ਹੁਣ ਬਣਾਉਂਦੀ ਆ ਸੇਮੀਆਂ ਤੇ ਖਾ ਕੇ ਫਿਰ ਲੰਮੇ ਪੈਂਦੇ ਆ। ਬਣਾ ਕੇ ਮੈਂ ਦੇ ਆਈ ਆ ਮੰਮੀ ਡੈਡੀ ਨੂੰ, ਮੈਂ ਵੀ ਰੱਖ ਲਈ ਆ ਆਪਣੀਆਂ ਇੱਧਰ। ਤੇ ਬੇਨੀ ਸੌਂ ਗਿਆ ਤੇ ਹੁਣ ਬਸ ਮੇਰੀ ਡਿਊਟੀ ਸ਼ੁਰੂ ਜਾਗਣ ਦੀ, ਕਿਉਂਕਿ ਇਹ ਰਾਤ ਨੂੰ 2-2 ਘੰਟੇ ਬਾਅਦ ਉੱਠ ਜਾਂਦਾ, ਫਿਰ ਮੈਨੂੰ ਵੀ ਉੱਠਣਾ ਪੈਂਦਾ। ਫਿਰ ਅੱਧਾ ਘੰਟਾ ਇਹਨੂੰ ਸਲਾਉਣ ਨੂੰ ਲੱਗ ਜਾਂਦਾ, ਮੈਨੂੰ 1 ਘੰਟਾ ਹੀ ਨੀਂਦ ਮਿਲਦੀ ਆ। ਤੇ ਵਲੌਗ ਇੱਥੇ ਖਤਮ ਕਰਦੇ ਆ, ਅੱਜ ਲੇਟ ਹੋ ਗਿਆ ਵਲੌਗ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।